ਤੇ ਵਾਹਿਗੁਰੂ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਜਿਹੜੀ ਰੂਹਾਂ ਹੁੰਦੀਆਂ ਨੇ, ਇਹ ਕਿੰਨਾ ਲੋਕਾਂ ਨੂੰ ਟਾਰਗੇਟ ਕਰਦੀਆਂ ਨੇ, ਮਤਲਬ ਕਿਹੜੇ ਬੰਦੇ ਦੇ ਵਿੱਚ ਪ੍ਰਵੇਸ਼ ਹੁੰਦੀਆਂ ਨੇ?
ਇੱਕ ਤਾਂ ਹੁੰਦਾ ਵੀ ਜਿਵੇਂ ਉਹਦਾ ਕਰਮ ਸੀ ਕੋਈ, ਹੈ ਜੀ, ਤੇ ਬਾਕੀ ਕਈ ਦਫਾ ਹੁੰਦਾ ਬਹੁਤੇ ਮਾੜੇ ਕਰਮ ਹੋਣ।
ਹਾਂਜੀ। ਹੂੰ।
ਫਿਰ ਕਬੀਰ ਸਾਹਿਬ ਵੀ ਤਾਂ ਦਾ ਇਹੀ ਬਚਨ ਹੈ ਬਈ ਜੈ ਘਰ ਸਾਧ ਨਾ ਸੇਵੀਐ, ਜਿਹੜੇ ਘਰ ਵਿੱਚ ਸਾਧੂਆਂ ਦੀ ਸੇਵਾ ਨਹੀਂ ਹੁੰਦੀ, ਗੁਰਸਿੱਖਾਂ ਦੀ ਸੇਵਾ ਨਹੀਂ ਹੁੰਦੀ, ਹਰ ਕੀ ਸੇਵਾ ਨਾ ਹੈ, ਰੱਬ ਦੀ ਕੋਈ ਗੱਲ ਨਹੀਂ ਹੁੰਦੀ, ਤੇ ਘਰ ਮਰਹਟ ਸਾਰ ਰੱਖੇ।
ਹੂੰ। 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 ਹੂੰ।
ਉਹ ਮਰਹਟ ਕਹਿੰਦੇ ਕਬਰਾਂ ਨੂੰ, ਮੜੀਆਂ ਨੂੰ, ਉੱਥੇ ਉਹ ਬੰਦੇ ਹੀ ਭੂਤ ਨੇ ਦਰਅਸਲ।
ਹੂੰ।
ਕਬੀਰ ਸਾਹਿਬ ਵੀ ਕਹਿੰਦੇ ਭੂਤ ਵਸੈ ਤਿਨ ਮਾਹੇ, ਉਹ ਬੰਦੇ ਤੇ ਬੀਬੀਆਂ ਭੂਤਨੀਆਂ, ਇਹ ਤਾਂ ਹੋ ਗਈ ਨਾ ਦੁਨਿਆਵੀ ਵੀ ਇਸ ਤਰ੍ਹਾਂ ਇਹ ਵੀ ਭੂਤ ਨੇ, ਭੂਤ ਨੇ ਜੰਮਦੇ ਹੀ ਭੂਤ ਨੇ ਨੇ।
ਹੂੰ।
ਮਾਂ ਜਨੂਰਾ ਧੀ ਜਨੂਰੀ, ਬਾਣੀ ਬਾਣੀ ਵਿੱਚ ਬਚਨ ਆਇਆ, ਮਾਂ ਵੀ ਜਿੰਨ ਭੂਤ ਹੀ ਹੈ। ਹੁਣ ਜਾਂ ਰੱਬ ਦੀ ਗੱਲ ਹੀ ਨਹੀਂ ਕਰਨੀ, ਜਿੰਨ ਭੂਤ ਹੀ ਨੇ। ਮਾਂ ਜਨੂਰਾ ਧੀ ਜਨੂਰੀ, ਜਿੰਨੂੰ ਜੋਰਾਂ ਦਾ ਅਵਤਾਰ, ਉਹ ਸਾਰੇ ਭੂਤ ਪ੍ਰੇਤ ਇਕੱਠੇ ਹੋਏ ਨੇ।
ਹੂੰ। ਠੀਕ।
ਇਹ ਕਲਯੁਗ ਦਾ ਐਸਾ ਹੀ ਪ੍ਰਭਾਵ ਹੈ। ਕਲਯੁਗ ਨੇ ਇਹੀ ਕਿਹਾ ਸੀ ਨਾ, ਕਹਿੰਦੇ ਮਹਾਰਾਜ ਮੈਂ ਸਾਰੀ ਦੁਨੀਆ ਨੂੰ ਨਰਕਾਂ ਨੂੰ ਲੈ ਕੇ ਜਾਣਾ।
ਹੂੰ। ਹੂੰ।
ਜਿਹੜੇ ਰਾਜੇ ਜਨਕ ਨੇ ਤ੍ਰੇਤੇ ਯੁੱਗ ਦੇ ਵਿੱਚ ਨਰਕ ਖਾਲੀ ਕਰ ਦਿੱਤੇ ਸਨ।
ਹੂੰ।
ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨ ਨੇ ਪਾਪੀ ਤਰੇ ਅਨੇਕ। ਐਸਾ ਸਿਮਰਨ ਜਾਣ ਕੇ ਸੰਤਨ ਪਕੜੀ ਟੇਕ, ਨਾਨਕ ਸਿਮਰਨ ਸਾਰ ਹੈ ਵਿਸਰੈ ਘੜੀ ਨਾ ਏਕ। ਇਹ ਘੜੀ ਦਾ ਮਹਾਤਮ, ਉਹਨੇ ਜਿੰਨੇ ਵੀ ਨਰਕ ਸੀ ਸਾਰਿਆਂ ਨੂੰ ਬੰਦ ਖਲਾਸੀ ਕਰਾਤੀ ਸੀ। ਹੈ ਭਾਈ ਗੁਰਦਾਸ ਦਾ ਬਚਨ ਹੈ ਨਾ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵਲੋਕ ਨੂੰ ਚੱਲਿਆ ਗਣ ਗੰਧਰਵ ਸਭਾ ਸੁਖਵਾਸੀ।
ਹੂੰ। ਹੂੰ। ਹੂੰ।
ਜਦ ਦੇਵਲੋਕ ਨੂੰ ਜਾ ਰਿਹਾ ਸੀ, ਰਸਤੇ ਵਿੱਚ ਉਹ ਨਰਕੀ ਜੀਵਾਂ ਦਾ ਰੌਲਾ ਸੁਣਿਆ, ਉਹਨਾਂ ਦਾ ਰੋਣ ਸੁਣਿਆ, ਉਹ ਦਰਵੀ ਭੂਤ ਹੋ ਗਿਆ, ਉਹ ਤਰਸ ਆ ਗਿਆ ਉਹਨੂੰ।
ਹੂੰ।
ਵੀ ਪੁੱਛਦਾ ਇਹ ਕੀ ਗੱਲ? ਕਹਿੰਦੇ ਜੀ ਇਹ ਨਰਕੀ ਜੀਵਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ, ਇਹਦਾ ਮਾਲਕ ਕੌਣ ਹੈ? ਕਹਿੰਦਾ ਧਰਮਰਾਜ ਆ, ਚਲੋ ਵੀ ਉਹਦੇ ਪਾਸ ਚੱਲੋ। ਉਹਨੂੰ ਕਿਹਾ ਜਾ ਕੇ ਵੀ ਇਹਨਾਂ ਨੂੰ ਛੱਡ, ਉਹ ਕਹਿੰਦਾ ਮੈਂ ਨਹੀਂ ਛੱਡ ਸਕਦਾ, ਕਰਮਾਂ ਦਾ ਫਲ ਭੁਗਤ ਰਹੇ ਨੇ।
ਠੀਕ ਹੈ ਜੀ।
ਕਿਵੇਂ ਛੱਡੇ? ਉਹ ਕਹਿੰਦਾ ਇਹਨਾਂ ਦੇ ਪਾਪਾਂ ਦੇ ਬਰਾਬਰ ਪੁੰਨ ਦੇ ਦਿਓ ਕੋਈ।
ਹੂੰ।
ਉਹ ਕਹਿੰਦੇ ਫਿਰ ਪੁੰਨ ਤਾਂ ਸਭ ਤੋਂ ਵੱਡਾ ਨਾਮ ਹੀ ਹੈ ਨਾ, ਚੱਲ ਤੂੰ ਆਪਣੀ ਤੱਕੜੀ ਤਿਆਰ ਕਰ ਤੇ ਤੂੰ ਇਹਨਾਂ ਦੇ ਪਾਪਾਂ ਦਾ ਫਲ ਪਾ ਇੱਕ ਪਾਸੇ, ਇੱਕ ਪਾਸੇ ਅਸੀਂ ਇੱਕ ਘੜੀ ਨਾਮ ਜਪਿਆ।
ਹੂੰ।
ਫਿਰ ਇਹ ਜਿਨ ਸਿਮਰਨ ਕੀਓ ਇੱਕ ਘੜੀ ਕੇ ਸਿਮਰਨ ਨੇ ਪਾਪੀ ਤਰੇ ਅਨੇਕ।
ਹੂੰ।
ਉਹ ਕਲਯੁਗ ਕਹਿੰਦਾ ਗੁਰੂ ਨਾਨਕ ਦੇਵ ਮਹਾਰਾਜ, ਮਹਾਰਾਜ ਜਿਹੜੇ ਤ੍ਰੇਤੇ ਵਿੱਚ ਉਹ ਨਰਕ ਖਾਲੀ ਕੀਤੇ ਸਨ, ਮੈਂ ਉਹ ਸਾਰੇ ਭਰਨੇ ਨੇ ਆਪਣੇ ਪ੍ਰਭਾਵ ਦੇ ਨਾਲ।
ਹੂੰ।
ਮਾੜੇ ਕਰਮ, ਸ਼ਰਾਬ, ਮਾਸ, ਮੀਟ, ਦੁਰਾਚਾਰ ਹੈ ਜੀ, ਠੱਗੀ ਵੱਗੀ, ਜੋ ਕਿਸੇ ਦੇ ਨੇੜੇ ਤੇੜੇ ਧਰਮ ਤਾਂ ਹੈ ਹੀ ਨਹੀਂ। ਧਰਮੀ ਬੰਦੇ ਹੀ ਹੁਣ ਦੇਖ ਲਓ, ਕਹਿਣਾ ਨਹੀਂ ਚਾਹੀਦਾ ਹੈ।
ਹੂੰ।
ਧਰਮੀ ਬੰਦੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਵੀ ਇਹ ਸਾਡੇ ਕੋਈ ਪੰਥਕ ਆਗੂ ਨੇ, ਉਹਨਾਂ ਨੇ ਕੀ ਕੁਛ ਕੀਤਾ ਹੋਇਆ, ਠੱਗੀਆਂ ਕੀ, ਗੁਰੂ ਘਰਾਂ ਦੇ ਵਿੱਚੋਂ ਮਾਇਆ ਦੀ ਲੁੱਟ, ਬੁਰਾ ਹਾਲ, ਸਭ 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 ਸਾਹਮਣੇ ਹੀ ਆਪਣੇ ਹੈ।
ਹੂੰ।
ਆਪਾਂ ਹੁਣ
ਇਹ ਜੇ ਇਹ ਜਿਹੜੀ ਸਾਰੀ ਖੇਡ ਹੈ, ਇਹ ਕਲਯੁੱਗ ਦੀ ਆ?
ਇਹ ਕਲਯੁੱਗ ਦਾ ਪ੍ਰਭਾਵ ਹੀ ਆ ਨਾ ਜੀ, ਹੈ ਜੀ, ਕਲਯੁੱਗ ਦਾ ਹੀ ਪ੍ਰਭਾਵ ਹੈ ਨਾ।
ਠੀਕ ਹੈ। ਹੂੰ।
ਕਲ ਕਾਤੀ ਰਾਜੇ ਕਸਾਈ, ਕਲਯੁੱਗ ਦੇ ਵਿੱਚ ਰਾਜੇ ਕਸਾਈ ਬਣ ਗਏ, ਬਣ ਹੀ ਗਏ ਨੇ।
ਹੂੰ, ਬਣ ਗਏ।
ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ ਨੇ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉੱਡ ਰਿਹਾ, ਧਰਮ ਤਾਂ ਖੰਭ ਲਾ ਕੇ ਉੱਡ ਗਿਆ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਰਪਾ ਕੀਤੀ ਹੈ, ਸਾਨੂੰ ਜਿਹੜਾ ਧਰਮ ਦੇ ਨਾਲ ਜੋੜਿਆ, ਸਾਨੂੰ ਸਾਨੂੰ ਸਿੱਧਾ ਰਸਤਾ ਦਿਖਾਇਆ, ਕਰਮ ਕਾਂਡ ਤੋਂ ਉੱਚਾ ਕੀਤਾ ਸਾਨੂੰ, ਵੀ ਭਾਈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤਿੰਨ ਸਾਨੂੰ ਸਿਧਾਂਤ ਦੇ ਕੇ ਮਹਾਰਾਜ ਜੀ। ਕਿਰਤ ਕਰਨੀ ਆ ਉਹ ਵੀ ਧਰਮ ਦੀ, ਧਰਮ ਦੀ ਕਿਰਤ। ਕਿਰਤ ਤੋਂ ਬਾਅਦ ਫਿਰ ਨਾਮ ਜਪਣਾ, ਫਿਰ ਉਹਦੇ ਵਿੱਚੋਂ ਜਿਹੜੀ ਕਿਰਤ ਕੀਤੀ ਹੈ ਉਹਦੇ ਵਿੱਚੋਂ ਵੰਡ ਛਕਣਾ। ਗਰੀਬ ਵਾਸਤੇ, ਕਿਤੇ ਗਰੀਬ ਨੂੰ ਦੇ ਮਦਦ ਕਰ ਦਿਓ, ਕਿਸੇ ਲੜਕੀ ਵੀ ਦੀ ਸ਼ਾਦੀ ਕਰ ਦਿਓ, ਕੋਈ ਬੱਚਾ ਇੰਟੈਲੀਜੈਂਟ ਹੈ, ਉਹਨੂੰ ਵਿਚਾਰੇ 'ਚ ਹਿੰਮਤ ਨਹੀਂ ਹੈ ਮਾਂ ਪਿਓ ਵਿੱਚ, ਉਹਨੂੰ ਪੜ੍ਹਾ ਦਿਓ।
ਹੂੰ।
ਇਸ ਤਰ੍ਹਾਂ ਦੇ ਇਹ ਇਹ ਇੱਕ ਸ਼ੁਭ ਕਰਮ ਹਨ ਜਿਹੜੇ ਕਿ ਕਰਨੇ ਚਾਹੀਦੇ ਨੇ।
ਹੂੰ।
ਇਹ ਜੋ ਆਪਾਂ ਨੂੰ ਸਿੱਖੀ ਸਿਧਾਂਤ ਵਿੱਚ ਆਉਂਦੇ ਹਨ। ਗੁਰੂ ਗੁਰੂ ਮਹਾਰਾਜ ਦਾ ਬਚਨ ਹੈ ਨਾ, ਗਰੀਬ ਦਾ ਮੂੰਹ ਹੈ ਉਹੀ ਗੁਰੂ ਕੀ ਗੋਲਕ ਹੈ ਬੈਠਾ, ਗਰੀਬ ਦੇ ਮੂੰਹ ਵਿੱਚ ਪੈ ਜਾਵੇ ਬੈਠਾ।
ਹੂੰ।
ਹਾਂ,
ਠੀਕ ਹੈ ਜੀ। ਤੇ ਇੱਕ ਵਾਹਿਗੁਰੂ ਜੀ, ਕਿਸੇ ਵੀ ਗ੍ਰੰਥ ਦੇ ਵਿੱਚ ਕਲਯੁੱਗ ਦੀ ਉਮਰ ਦੇ ਬਾਰੇ ਕੋਈ ਆਉਂਦਾ ਗਾ ਕਿੰਨਾ ਕੁ ਟਾਈਮ?
ਵੈਸੇ ਇਹ ਹਿੰਦੂ ਮਤ ਦੇ ਵਿੱਚ ਆਉਂਦਾ ਚਾਰ ਲੱਖ ਬੱਤੀ ਹਜ਼ਾਰ ਸਾਲ ਉਮਰ।
ਠੀਕ ਹੈ।
ਅਤੇ ਹੁਣ ਆਪਾਂ ਇਹ ਨਾ ਉਹਨਾਂ ਵੱਲ ਬਹੁਤਾ ਨਹੀਂ ਧਿਆਨ ਦਿੰਦੇ, ਕਿਉਂਕਿ ਮਹਾਰਾਜ ਜੀ ਕਹਿੰਦੇ ਬਈ ਕਲਯੁੱਗ ਤਾਂ ਉਦੋਂ ਹੀ ਹੈ ਜਦੋਂ ਅਸੀਂ ਪਰਮੇਸ਼ਰ ਨੂੰ ਵਿਸਾਰ ਦਿੰਦੇ ਹਾਂ।
ਹੂੰ। ਹੂੰ।
ਬਸ ਜੇ ਉਹਦੇ ਨਾਲ ਜੁੜੇ ਹਾਂ, ਕੋਈ ਕਲਯੁੱਗ ਨਹੀਂ ਸਾਡੇ ਵਾਸਤੇ ਹੈ।
ਕਲਯੁੱਗ, ਠੀਕ ਹੈ ਵਾਹਿਗੁਰੂ।
ਹੈ ਜੀ। ਇੱਕ ਘੜੀ ਨਾ ਮਿਲਤੇ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਜਦੋਂ ਚਿੱਠੀਆਂ ਲਿਖੀਆਂ ਲਾਹੌਰ ਤੋਂ, ਆਹੀ ਬਚਨ ਲਿਖਿਆ ਸੀ, ਇੱਕ ਘੜੀ ਨਾ ਮਿਲਤੇ ਮਹਾਰਾਜ ਰਾਮਦਾਸ ਮਹਾਰਾਜ ਜੀ, ਇੱਕ ਘੜੀ ਜੇ ਅਸੀਂ ਨਹੀਂ ਮਿਲਦੇ ਤਾਂ ਸਾਨੂੰ ਕਲਯੁੱਗ ਆ ਜਾਂਦਾ ਹੈ।
ਹੂੰ। ਹੂੰ।
ਇੱਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤਾ, ਹੁਣ ਕਦ ਮਿਲੀਏ ਪਰੈ ਤੁਧ ਭਗਵੰਤਾ।
ਹੂੰ।
ਅਤੇ ਇਸ ਕਰਕੇ ਕਲਯੁੱਗ ਤਾਂ ਉਦੋਂ ਹੀ ਹੈ ਜਦੋਂ ਆਪਾਂ ਰੱਬ ਰੱਬ ਕਰਨਾ ਛੱਡ ਦਿੰਦੇ ਹਾਂ।
ਹੂੰ।
ਨਹੀਂ ਕਲਯੁੱਗ ਕਿਤੇ ਨਹੀਂ ਹੈ। ਇਹ ਸੰਤ ਮਹਾਰਾਜ ਦੇ ਬਚਨ ਨੇ ਵੱਡਿਆਂ ਦੇ, ਕਹਿੰਦੇ ਅਸੀਂ ਤਾਂ ਕਲਯੁੱਗ ਦੀ ਹਿੱਕ 'ਤੇ ਬੈਠੇ ਹਾਂ।
ਠੀਕ ਹੈ। ਹੂੰ। ਹੂੰ।
ਇਹ ਕਹੇ ਉਹਨਾਂ ਨੇ, ਮੌਜਾਂ ਮਹਾਂ ਮਹਾਂਪੁਰਸ਼ਾਂ ਵਿੱਚ ਬੈਠੇ ਸਨ ਅਤੇ ਕੋਈ ਵਿਚਾਰਾਂ ਚੱਲਦੀਆਂ ਜਦੋਂ ਉੱਚੀਆਂ ਗੱਲਾਂ ਕਰਦੇ ਕਰਦੇ ਨੇ ਮਹਾਂਪੁਰਸ਼ ਆਪਸ ਵਿੱਚ, ਹੈ ਨਾ, ਉਦੋਂ ਮਹਾਰਾਜ ਨੇ ਕਿਹਾ ਸੀਗਾ ਇਹ, ਕਹਿੰਦੇ ਅਸੀਂ ਤਾਂ ਭਾਈ ਕਲਯੁੱਗ ਦੀ ਹਿੱਕ 'ਤੇ ਬੈਠੇ ਹਾਂ।
ਠੀਕ ਹੈ। ਹੂੰ।
ਹਿੱਕ 'ਤੇ ਬੈਠਣ ਦਾ ਮਤਲਬ ਹੁੰਦਾ ਵੀ ਸਾਨੂੰ ਕੋਈ ਮਤਲਬ ਨਹੀਂ ਹੈ, ਸਾਨੂੰ ਸਾਡੇ 'ਤੇ ਕੋਈ ਅਸਰ ਨਹੀਂ ਕਰ ਸਕਦਾ ਕਲਯੁੱਗ, ਨਹੀਂ ਕਰ ਸਕਦਾ ਵਾਕਈ। ਹਾਂ।